ਕਿ ਧੀਆਂ ਚਾਹੇ ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਵੇ, ਜਿੱਡੇ ਮਰਜ਼ੀ ਪੈਸੇ ਵਾਲੀਆਂ ਹੋ ਜਾਣ, ਪਰ ਪਿਓ ਦੇ ਲਈ ਉਹੀ ਧੀ ਰਹਿੰਦੀ ਆ ਬੱਚੀ। ਪੰਜਾਬ ਦਾ ਸੱਭਿਆਚਾਰ ਆ ਕਿ ਧੀ ਪੇਕਿਆਂ ਦੇ ਘਰ ਤੋਂ ਖਾਲੀ ਹੱਥ ਜਾਂਦੀ ਚੰਗੀ ਨਹੀਂ ਲੱਗਦੀ। ਸੋ ਅਸੀਂ ਇੱਕ ਸੂਟ ਅੱਜ ਦੀ ਕਮੇਟੀ ਵੱਲੋਂ।
ਪਹਿਲਾਂ ਤਾਂ ਇੱਥੇ ਦੇ ਸਤਿਕਾਰਯੋਗ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਇੱਕ ਸ਼ਹੀਦ ਦੀ ਧੀ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਮੈਂ ਉਸ ਟਾਈਮ ਬਿਲਕੁਲ ਚਾਰ ਮਹੀਨਿਆਂ ਦੀ ਸੀ ਜਦੋਂ ਬਾਪੂ ਜੀ ਸਿੱਖ ਸੰਘਰਸ਼ ਦੇ ਵਿੱਚ ਆਪਣਾ ਆਪ ਐਡੀ ਕੁਰਬਾਨੀ ਦੇ ਕੇ ਗਏ ਨੇ। ਮੈਂ ਜਦੋਂ ਅੱਠ ਸਾਲ ਦੀ ਸੀ ਕੀਰਤਨ ਦੀ ਸੇਵਾ ਨਿਭਾਈ ਹੈ।
ਅਕਸਰ ਇਹ ਹੁੰਦਾ ਹੈ ਕਿ ਆਪਾਂ ਬੁਲਾਰਿਆਂ ਤੋਂ, ਢਾਡੀਆਂ ਤੋਂ, ਰਾਗੀਆਂ ਤੋਂ, ਕਥਾਵਾਚਕਾਂ ਤੋਂ ਕਿਸੇ ਬਾਰੇ ਸੁਣਦੇ ਆ, ਉਹਨਾਂ ਕੋਲ ਸੁਣਾਉਣ ਦਾ ਸਲੀਕਾ ਹੁੰਦਾ ਹੈ। ਪਰ ਮੈਂ ਇੱਕ ਮਿੰਟ ਆਪਣੀ ਧੀ ਰਾਣੀ ਦੇ ਲੈਣਾ ਹੈ ਕਿ ਕਦੇ ਅਸੀਂ ਇਹ ਉਹਨਾਂ ਬਾਰੇ ਨਹੀਂ ਸੁਣਦੇ ਕਿ ਉਹ ਕੌਣ ਆ, ਕਿੱਥੋਂ ਆ, ਕਿਉਂਕਿ ਸਾਡਾ ਉੱਥੇ ਤੱਕ ਇਹ ਹੁੰਦਾ ਹੈ ਕਿ ਢਾਡੀ ਜਥਾ ਆਇਆ ਹੈ। ਸੋ ਮੈਂ ਬੱਚੀ ਨੂੰ ਦੋ ਮਿੰਟ ਥੋੜੀ ਜਿਹੀ ਆਪਣਾ ਪਿੰਡ, ਆਪਣਾ ਪਿਛੋਕੜ, ਆਪਣੇ ਪਿਤਾ ਬਾਰੇ ਉਹ ਜ਼ਰੂਰ ਦੱਸ ਦੇਵੇ ਜਦੋਂ ਤੱਕ ਸਾਡਾ ਰਾਗੀ ਜਥਾ ਤਿਆਰ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਥੇ ਦੇ ਸਤਿਕਾਰਯੋਗ ਸਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਇੱਕ ਸ਼ਹੀਦ ਦੀ ਧੀ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਮੈਂ ਉਸ ਟਾਈਮ ਬਿਲਕੁਲ ਚਾਰ ਮਹੀਨਿਆਂ ਦੀ ਸੀ ਜਦੋਂ ਬਾਪੂ ਜੀ ਸਿੱਖ ਸੰਘਰਸ਼ ਦੇ ਵਿੱਚ ਆਪਣਾ ਆਪ ਐਡੀ ਕੁਰਬਾਨੀ ਦੇ ਕੇ ਗਏ ਨੇ। ਇੱਥੇ ਰੋਪੜ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਮੋਟਰ ਬੁਲਟ ਸਾਈਕਲਾਂ ਦੀ ਦੁਕਾਨ ਸੀ, ਸੇਵਾ ਨਿਭਾਉਂਦੇ ਸੀ। ਬਹੁਤ ਸੇਵਾ ਕੀਤੀ, ਨਾਮੀ ਸਿੰਘਾਂ ਦੇ ਬੁਲਟ ਤਿਆਰ ਕਰਕੇ ਦਿੱਤੇ ਉਹਨਾਂ ਨੇ। ਤੇ ਸਾਡੇ ਮਾਤਾ ਜੀ ਨੇ ਇੱਕ ਚਾਰ ਮਹੀਨੇ ਦੀ ਬੱਚੀ ਦੇ ਉੱਤੇ ਆਪਣਾ ਸਾਰਾ ਜੀਵਨ ਨਿਛਾਵਰ ਕਰ ਦਿੱਤਾ। ਸਾਡੇ ਮਾਤਾ ਜੀ ਵੀ ਆਏ ਨੇ ਤੇ ਗੁਰੂ ਸਾਹਿਬ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਮਾਤਾ ਜੀ ਵੀ ਕੀਰਤਨ ਕਰਦੇ ਨੇ। ਪਰ ਸੱਚ ਜਾਣਿਓ, ਕਿ ਇੱਕ ਮੈਂ ਜਦੋਂ ਅੱਠ ਸਾਲ ਦੀ ਸੀ ਕੀਰਤਨ ਦੀ ਸੇਵਾ ਨਿਭਾਈ ਹੈ। ਤੇ ਥੋੜੇ ਸਮੇਂ ਤੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਢਾਡੀ ਜਥੇ ਦੀ ਸੇਵਾ ਮੇਰੀ ਝੋਲੀ ਦੇ ਵਿੱਚ ਪਾਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਜਿੰਨਾ ਕਰੀਏ ਓਨਾ ਥੋੜਾ, ਇੰਨੀ ਔਕਾਤ ਨਹੀਂ ਸੀ, ਸੱਚੇ ਪਾਤਸ਼ਾਹ ਨੇ ਬਹੁਤ ਕੁਝ ਦੇ ਦਿੱਤਾ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਾਰੇ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗਾਂ ਦਾ, ਸਾਰਿਆਂ ਦਾ ਧੰਨਵਾਦ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਸਾਰੇ ਵੀਰਾਂ ਦਾ ਧੰਨਵਾਦ। ਇੱਕ ਸ਼ਹੀਦ ਦੀ ਧੀ ਤੇ ਢਾਡੀ ਜਥੇ ਨੂੰ ਸਾਡੇ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ। ਸੋ ਇੰਨੀ ਕੁ ਹਾਜ਼ਰੀ ਕਰਿਓ ਪ੍ਰਵਾਨ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ।
ਇੱਕ ਮਿੰਟ ਤੁਸੀਂ ਰੁਕ ਜਿਓ, ਰਾਗੀ ਜਥੇ ਤੋਂ ਵੀ ਮਾਫੀ ਚਾਹੁੰਦਾ ਹੈ। ਸੋ ਮੈਂ ਇਹ ਬੇਨਤੀ ਕਰਨੀ ਸੀ ਕਿ ਧੀਆਂ ਚਾਹੇ ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਾਵੇ, ਜਿੱਡੇ ਮਰਜ਼ੀ ਪੈਸੇ ਵਾਲੀਆਂ ਹੋ ਜਾਣ, ਪਰ ਪਿਓ ਦੇ ਲਈ ਉਹੀ ਧੀ ਰਹਿੰਦੀ ਆ ਬੱਚੀ। ਅੱਜ ਅਸੀਂ ਕਿਉਂਕਿ ਪੰਜਾਬ ਦਾ ਸੱਭਿਆਚਾਰ ਆ ਕਿ ਧੀ ਪੇਕਿਆਂ ਦੇ ਘਰ ਤੋਂ ਖਾਲੀ ਹੱਥ ਜਾਂਦੀ ਚੰਗੀ ਨਹੀਂ ਲੱਗਦੀ। ਸੋ ਅਸੀਂ ਇੱਕ ਸੂਟ ਅੱਜ ਦੀ ਕਮੇਟੀ ਵੱਲੋਂ ਮਾਫੀ ਚਾਹੁੰਦਾ ਹੈ ਕਿ ਥੋੜਾ ਆਪਾਂ ਵੀ ਭਾਵੁਕ ਹੋ ਜਾਂਦੇ ਆ ਬੱਚਿਆਂ ਨੂੰ ਦੇਖ ਕੇ। ਸੋ ਸਾਰਿਆਂ ਹੀ ਇੱਕ ਕਮੇਟੀ ਵੱਲੋਂ ਇੱਕ, ਕਿਉਂਕਿ ਕੌਮ ਸਾਰੀ ਅੱਜ ਇਹ ਪੂਰੀ ਕੌਮ ਦੀ ਧੀ ਆ, ਉਹਨਾਂ ਇਹ ਮਹਿਸੂਸ ਨਾ ਕਰੇ। ਅੱਜ ਅਸੀਂ ਇਹ ਖੁਸ਼ੀ ਹੋਈ ਆ ਕਿ ਅਸੀਂ ਆਪਣੀ ਧੀ ਨੂੰ ਇੱਕ ਪੰਜਾਬੀ ਸੱਭਿਆਚਾਰ ਦੇ ਮੁਤਾਬਕ, ਮੇਰਾ ਮਨ ਸੀ ਕਿ ਧੀ ਰਾਣੀ ਨੂੰ ਅਸੀਂ ਪੇਕਿਆਂ ਤੋਂ ਖਾਲੀ ਹੱਥ ਨਹੀਂ ਤੋਰਨਾ, ਇਹ ਸਾਡਾ ਸੱਭਿਆਚਾਰ ਆ।